ਪੰਜਾਬ ਦੇ ਮਹਾਨ ਕਵੀ shivkumarbatalvi ਸਾਹਿਬ ਦੀ ਕੁਦਰਤ ਦੇ ਨਾਲ ਬੜੀ ਗੂੜ੍ਹੀ ਸਾਂਝ ਸੀ। ਉਹਨਾਂ ਦੀ ਇਸ ਸਾਂਝ ਨੂੰ ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਆਮ ਹੀ ਵੇਖਿਆ ਜਾ ਸਕਦਾ। ਖਾਸ ਕਰਕੇ ਉਹਨਾਂ ਦਾ ਰੁੱਖਾਂ ਦੇ ਨਾਲ ਬਹੁਤ ਪਿਆਰ ਸੀ। ਇਸ ਪਿਆਰ ਦੇ ਵਿੱਚ ਉਹਨਾਂ ਨੇ ਇੱਕ ਕਵਿਤਾ ਵੀ ਲਿਖੀ ਸੀ ਕਿ ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਜਿਹੜੀ ਕਿ ਬਹੁਤ ਮਸ਼ਹੂਰ ਰਹੀ। ਉਹਨਾਂ ਦੀ ਇੱਕ ਵੱਡ ਆਕਾਰੀ ਰਚਨਾ ਲੂਣਾ ਸੀ, ਜਿਹੜੀ ਸਾਹਿਤ ਦੇ ਖੇਤਰ ਦੇ ਵਿੱਚ ਬੜਾ ਚਿਰ ਚਰਚਾ ਦਾ ਵਿਸ਼ਾ ਰਹੀ ਆ। ਆਪਣੀ ਇਸ ਰਚਨਾ ਲੂਣਾ ਦੇ ਵਿੱਚ ਉਹ ਜਦੋਂ ਸ਼ੁਰੂਆਤ ਕਰਦੇ ਆ ਤੇ ਸ਼ੁਰੂਆਤ ਦੇ ਵਿੱਚ ਨਟੀ ਅਤੇ ਸੂਤਰਧਾਰ ਆਪਸ ਦੇ ਵਿੱਚ ਗੱਲ ਕਰਦੇ ਆ, ਤੇ ਉਹਨਾਂ ਦੀ ਗੱਲ ਦੇ ਵਿੱਚ ਇੱਕ ਥਾਂ ਤੇ ਉਹ ਸ਼ਿਵ ਕੁਮਾਰ ਨੇ ਅਮਲਤਾਸ ਦੇ ਰੁੱਖ ਦੀ ਉਪਮਾ ਜਿਹੜੀ ਆ ਬਹੁਤ ਹੀ ਸੋਹਣੇ ਸ਼ਬਦਾਂ ਦੇ ਵਿੱਚ ਕੀਤੀ ਆ। ਉਹ ਕੀ ਕਹਿੰਦੇ ਆ? ਕਹਿੰਦੇ ਆ ਵੀ ਇਹ ਰੁੱਖ ਜੋ ਅਮਲਤਾਸ ਦੇ ਪੀਲੀ ਮਾਰਨ ਭਾ, ਇਉਂ ਜਾਪੇ ਗਗਨ ਕੁਠਾਲੀਏ ਜਿਉਂ ਸੋਨਾ ਪਿਘਲ ਗਿਆ, ਜਾਂ ਧਰਤ ਕੁੜੀ ਦੇ ਕੰਨ ਦਾ ਇੱਕ ਬੁੰਦਾ ਡਿੱਗ ਪਿਆ। ਵਾਹ ਨੀ ਧਰਤ ਸੁਹਾਵੀਏ, ਤੈਨੂੰ ਚੜ੍ਹਿਆ ਰੂਪ ਕਿਹਾ, ਵਾਹ ਨੀ ਧਰਤ ਸੁਹਾਵੀਏ, ਤੈਨੂੰ ਚੜ੍ਹਿਆ ਰੂਪ ਕਿਹਾ।